ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਕਿਸਾਨ ਯੂਨੀਅਨਾਂ ਵਾਲੇ ਵਰਕਰਾਂ ਵੱਲੋਂ ਅਜਿਹੀ ਗੱਲ ਸੱਚ ਕਰ ਵਿਖਾਈ ਜਿਹੜੀ ਆਮ ਪ੍ਰਚਲਿਤ ਚੱਲਦੀ ਹੈ ਕਿ ਨਾ ਰਹੇਗਾ ਬਾਂਸ ਅਤੇ ਨਾ ਵੱਜੇਗੀ ਬੰਸਰੀ ਵਾਲੀ ਕਹਾਵਤ ਨੂੰ ਸੱਚ ਕਰਦਿਆਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਪਿੰਡ ਵੜਿੰਗ ਵਿਖੇ ਸਿਆਸੀ ਸ਼ਹਿ ਪ੍ਰਾਪਤ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਰਕੇ ਟੋਲ ਪਲਾਜ਼ਾ ਚਾਲੂ ਕੀਤਾ ਗਿਆ ਸੀ। ਲੰਮਾ ਸਮਾਂ ਬਹੁਤ ਲੋਕਾਂ ਦੀ ਲੁੱਟ ਖਸੁੱਟ ਕਰਨ ਤੋਂ ਉਪਰੰਤ ਜਿਹੜੀਆਂ ਟੋਲ ਨਾਲ ਸੰਬੰਧਿਤ ਸਹੂਲਤਾਂ ਸੀ, ਉਹ ਪਬਲਿਕ ਨੂੰ ਪ੍ਰਦਾਨ ਨਹੀਂ ਸੀ ਕੀਤੀਆਂ ਜਾ ਰਹੀਆਂ। ਇਸ ਵਾਸਤੇ ਚੱਲਦੇ ਸੰਘਰਸ਼ ਪਿਛਲੇ ਦਿਨੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਿਆਸੀ ਐਮਐਲਏ ਦੇ ਦਬਾਅ ਹੇਠ ਆਣ ਕੇ ਧਰਨਾਕਾਰੀਆਂ ਕਿਸਾਨਾਂ ਨੂੰ ਸੱਤਰ ਦੇ ਕਰੀਬ ਗ੍ਰਿਫਤਾਰ ਕੀਤਾ ਗਿਆ ਤੇ ਧੱਕੇ ਨਾਲ ਘੜੀਸ ਘੜੀਸ ਕੇ ਦੱਸਿਆ ਵੀ ਮਰੀਆਂ ਮੁਰਗੀਆਂ ਦੀ ਤਰ੍ਹਾਂ ਪੁਲਿਸ ਵੱਲੋਂ ਘੜੀਸ ਘੜੀਸ ਕੇ ਕਿਸਾਨਾਂ ਨੂੰ ਜਿਹੜਾ ਬੰਧਕ ਬਣਾਇਆ ਗਿਆ ਅਤੇ ਮਾਮਲੇ ਦਰਜ ਕੀਤੇ ਗਏ। ਉਸ ਤੋਂ ਉਪਰੰਤ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇ ਵੱਲੋਂ ਤਕੜਾ ਐਕਸ਼ਨ ਕਰਦਿਆਂ ਹੋਇਆਂ ਬੀਤੀ ਰਾਤ ਡੀਸੀ ਸਾਹਿਬ ਨੂੰ, ਕੱਲ੍ਹ ਬੀਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਪਣਾ ਸ਼ਕਤੀ ਪ੍ਰਦਰਸ਼ਨ ਦਿਖਾਇਆ ਅਤੇ ਜਿਹੜੀ ਪੁਰਾਣੀਆਂ ਮੰਗਾਂ ਸੀ ਉਸ ਰਵਾਇਤ ਮੁਤਾਬਕ ਮੰਗਾਂ ਦੀ ਮੰਗ ਰੱਖੀ ਅਤੇ ਜਿਹੜੇ ਬੰਦੇ ਤੁਰੰਤ ਗ੍ਰਿਫਤਾਰ ਕੀਤੇ ਸੀ ਅਤੇ ਉਹਨਾਂ ਦਾ ਜਿਹੜਾ ਸਾਜੋ ਸਮਾਨ ਸੀਗਾ ਉਹ ਵਾਪਸ ਕਰਾਉਣ ਦੀ ਮੰਗ ਲਾਈ। ਅਤੇ ਜਦੋਂ ਇਸ ਸਮੇਂ ਪੂਰਾ ਕਿਸਾਨਾਂ ਦਾ ਪ੍ਰਦਰਸ਼ਨ ਹੋ ਰਿਹਾ ਸੀ ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੇ ਰੋਹ ਨੂੰ ਦੇਖਦਿਆਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਗੋਡੇ ਟੇਕੇ ਗਏ ਅਤੇ ਇਸ ਟੋਲ ਪਲਾਜ਼ੇ ਨੂੰ ਤੁਰੰਤ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ। ਉਸ ਤੋਂ ਉਪਰੰਤ ਸੱਤਰ ਬੰਦੇ ਜਿਹੜੇ ਸੀ ਬਿਨਾਂ ਸ਼ਰਤ ਪਰਚੇ ਸਭ ਕਾਰਵਾਈਆਂ ਖਤਮ ਕਰਦੇ ਹੋਏ ਉਹਨਾਂ ਨੂੰ ਰਿਹਾ ਕੀਤਾ ਗਿਆ ਤੇ ਜਿੰਨਾ ਵੀ ਜ਼ਿਮੀਂਦਾਰਾਂ ਦਾ ਪੁਲਿਸ ਦੇ ਕਬਜ਼ੇ ਦੇ ਵਿੱਚ ਕਿਸਾਨਾਂ ਦਾ ਸਮਾਨ ਸੀਗਾ, ਟਰੈਕਟਰ, ਟਰਾਲੀਆਂ, ਜਿਹੜੇ ਕਿ ਆਮ ਚੀਜ਼ਾਂ ਸੀਗੀਆਂ ਟੋਲ ਪਲਾਜ਼ੇ ਦੀ ਸਹੂਲਤ ਲਈ, ਸਾਰੀਆਂ ਵਾਪਸ ਕਰਵਾਈਆਂ ਗਈਆਂ। ਤੇ ਹੁਣ ਖੁਸ਼ਖਬਰੀ ਦੀ ਇਹ ਗੱਲ ਹੈ ਕਿ ਇਲਾਕਾ ਭਰ ਦੇ ਨਿਵਾਸੀਆਂ ਨੂੰ, ਕਿਸਾਨਾਂ ਨੂੰ ਬਹੁਤ ਵਧੀਆ ਮੈਸੇਜ ਦੇਣਾ ਚਾਹੀਦਾ ਹੈ ਕਿ ਇੱਕ ਵਧਾਈ ਦੇ ਪਾਤਰ ਆ ਤੇ ਸਾਡੇ ਪੂਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੀ ਟੀਮ ਵੱਲੋਂ ਵੀ ਕਿਸਾਨ ਯੂਨੀਅਨ ਵਾਲਿਆਂ ਦਾ ਜਿੱਤ ਦੀ ਖੁਸ਼ੀ ਦੇ ਵਿੱਚ ਮੁਬਾਰਕਾਂ ਅਤੇ ਧੰਨਵਾਦ ਕੀਤਾ ਜਾਂਦਾ, ਵਧਾਈਆਂ ਦਿੱਤੀਆਂ ਜਾਂਦੀਆਂ। ਇਹ ਖੁਸ਼ਖਬਰੀ ਇਸ ਗੱਲ ਦੀ ਕਿ ਨਾ ਅੱਜ, ਨਾ ਕੱਲ੍ਹ ਤੇ ਨਾ ਕਿਸੇ ਸਵੇਰ ਟੋਲ ਪਲਾਜ਼ਾ ਸਦਾ ਵਾਸਤੇ ਹੀ ਸਰਕਾਰੀ ਹੁਕਮਾਂ ਮੁਤਾਬਕ ਬੰਦ ਕੀਤਾ ਜਾ ਚੁੱਕਾ ਹੈ। ਤੇ ਉਹੀ ਗੱਲ ਜਿਹੜੀ ਮੈਂ ਅੱਗੇ ਕਹੀ ਵੀ ਰੋਜ਼ ਦਿਹਾੜੀ ਜਿਹੜੀ ਕਲੇ ਕਲੇਸ਼ ਜਾਂ ਕਲੇਸ਼ੀ ਟੋਲ ਪਲਾਜ਼ਾ ਸੀ, ਇਸ ਸਮੇਂ ਬੰਦ ਹੋ ਚੁੱਕਿਆ ਤੇ ਲੋਕਾਂ ਨੂੰ ਇਹ ਖੁਸ਼ਖਬਰੀ ਜ਼ਰੂਰ ਦੇਣੀ ਬਣਦੀ ਹੈ।
ਧੰਨਵਾਦ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ ਪੈਦਲ ਪੰਜਾਬ ਨਿਊਜ਼ ਚੈਨਲ ਨਾਲ। ਅਸੀਂ ਇਸ ਸਮੇਂ ਪਿੰਡ ਵੜਿੰਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜਾ ਵੀ ਕਲੇਸੀ ਟੋਲ ਪਲਾਜ਼ਾ, ਯਾਨੀ ਕਿ ਇੱਕ ਲੰਮੇ ਸਮੇਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਿਆਸੀ ਲੋਕਾਂ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਸੀ, ਪੂਰੀ ਤਰ੍ਹਾਂ ਕਿਸਾਨਾਂ ਵੱਲੋਂ ਉਸ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ ਅਤੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਨੂੰ ਕਿਸਾਨਾਂ ਦੇ ਰੋਹ ਅੱਗੇ ਗੋਡੇ ਟੇਕਣੇ ਪਏ ਤੇ ਉਹ ਬੀਤੀ ਰਾਤ ਬੰਦ ਕਰ ਦਿੱਤਾ ਜਾ ਚੁੱਕਾ ਹੈ। ਇਸ ਸਮੇਂ ਇਹ ਵੀ ਪਤਾ ਲੱਗਿਆ ਸੀ ਕਿ ਇੱਥੇ ਅਜਿਹੀਆਂ ਬੇਨਿਯਮੀਆਂ ਜਿਹੜੀਆਂ ਉਹ ਲਾਗੂ ਸੀ, ਚੱਲ ਰਹੀਆਂ ਸੀ ਕਿ ਜਿਹੜੇ ਵੱਡੇ ਲੋਕ ਸਰਕਾਰ ਦੇ ਨਾਲ ਸੰਬੰਧ ਰੱਖਦੇ ਸੀ, ਉਹਨਾਂ ਦੇ ਵਹੀਕਲ ਜਿਹੜੇ ਬੱਸਾਂ ਆਦਿ ਤੱਕ ਵਹੀਕਲ ਜਿੰਨੇ ਸੀ, ਉਹਨਾਂ ਦੀ ਕੋਈ ਪਰਚੀ ਨਹੀਂ ਵਸੂਲੀ ਜਾਂਦੀ ਸੀ। ਜਿਹੜੇ ਆਮ ਪਬਲਿਕ ਸੀ, ਉਹਨੂੰ ਪੀੜਿਆ ਜਾਂਦਾ ਸੀ, ਉਹਨਾਂ ਦੀ ਪਰਚੀ ਕੱਟੀ ਜਾਂਦੀ ਸੀ, ਉਹਨਾਂ ਦੀ ਲੁੱਟ ਕੀਤੀ ਜਾਂਦੀ ਸੀ। ਦੂਸਰੇ ਪਾਸੇ ਇਹ ਵੀ ਪਤਾ ਲੱਗਿਆ ਵੀ ਇਸ ਟੋਲ ਪਲਾਜ਼ੇ ਨੇ ਪੂਰੇ ਪੰਜਾਬ ਦੇ ਵਿੱਚ ਇਕੱਲੇ ਨੇ ਜੱਟਾਂ ਦਾ ਗੱਡਾ, ਬਾਦਲ ਦਾ ਗੱਡਾ ਜਿਹੜਾ ਸੀ, ਜੱਟਾਂ ਦਾ ਗੱਡਾ ਬਣਾਇਆ, ਉਹ ਜੱਟਾਂ ਦੇ ਗੱਡੇ ਨੂੰ ਵੀ ਰਗੜਾ ਫੇਰਦੇ ਸੀਗੇ ਵੀ ਇੱਦਾਂ ਦੀਆਂ ਪਰਚੀਆਂ ਕੱਟੀਆਂ ਜਾਂਦੀਆਂ ਸੀ। ਇਸ ਵਾਸਤੇ ਸਾਰੇ ਇਲਾਕੇ ਦੇ ਲੋਕਾਂ 'ਚ ਤੇ ਅਜੇ ਜਿੱਥੋਂ ਤੱਕ ਫੋਨ ਆਉਂਦੇ ਆ ਵੀ ਸਾਰੇ ਲੋਕਾਂ ਨੇ ਟੋਲ ਪਲਾਜ਼ਾ ਬੰਦ ਹੋਣ ਤੇ ਖੁਸ਼ੀ ਮਹਿਸੂਸ ਕੀਤੀ। ਦੂਸਰੇ ਪਾਸੇ ਕਿਸਾਨਾਂ ਦੀ ਲੰਮੀ ਜਦੋਜਹਿਦ ਮਗਰੋਂ ਵੀ ਬੀਤੇ ਦਿਨੀ ਕੋਈ ਸੱਤਰ ਅੱਸੀ ਦੇ ਕਰੀਬ ਕਿਸਾਨ ਜਿਹੜੇ ਸੀ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਕਸਟਡੀ ਦੇ ਵਿੱਚ ਲੈ ਗਏ ਸੀ। ਉਹਨਾਂ ਦਾ ਸਾਜੋ ਸਮਾਨ, ਵਹੀਕਲ, ਟਰੈਕਟਰ, ਟਰਾਲੀਆਂ ਲਈਆਂ ਗਈਆਂ ਸੀ। ਉਹ ਬਿਲਕੁਲ ਜਿਹੜੇ ਕਿਸਾਨਾਂ ਅੱਗੇ ਜ਼ਿਲ੍ਹਾ ਪ੍ਰਸ਼ਾਸਨ ਝੁਕਣ ਤੋਂ ਉਪਰੰਤ ਸਾਰੇ ਜਿਹੜੇ ਵਿਅਕਤੀ ਉਹ ਬਿਨਾਂ ਸ਼ਰਤ, ਬਿਨਾਂ ਮਾਮਲੇ, ਬਿਨਾਂ ਪਰਚੇ ਦਰਜ ਤੋਂ ਰਿਹਾ ਕੀਤੇ ਜਾ ਚੁੱਕੇ ਆ। ਇਸ ਵਾਸਤੇ ਇਲਾਕੇ ਦੇ ਲੋਕਾਂ ਵੱਲੋਂ ਕਿਸਾਨ ਯੂਨੀਅਨ ਦੀ ਜਿੱਤ ਦੇ ਖੁਸ਼ੀ ਦੇ ਵਿੱਚ ਮੁਬਾਰਕਾਂ ਦਿੱਤੀਆਂ ਜਾ ਰਹੀਆਂ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
ਚਲਾ ਸੀ।
ਨਾ ਬਾਈ ਬਾਈ, ਇਹ ਕਿਸਾਨ ਯੂਨੀਅਨ ਵੱਲੋਂ ਟੋਲ ਪਲਾਜ਼ੇ ਨੂੰ ਸਦਾ ਵਾਸਤੇ ਬੰਦ ਕੀਤਾ ਗਿਆ, ਕਿਵੇਂ ਵੇਖਦੇ?
ਹੈ ਤਾਂ ਵਧੀਆ ਹੀ ਵੈਸੇ ਕੋਈ ਏਡੀ ਮਾੜੀ ਗੱਲ ਤਾਂ ਨਹੀਂ।
ਜੀ।
ਜਦੋਂ ਹੁਣ ਇਹ ਸੜਕ ਹੀ ਨਹੀਂ ਟੂਲ ਦੇ ਪ- ਕਾਬਲ ਤੇ ਫਿਰ ਬੰਦ ਕੀਤਾ ਜਾਣਾ ਹੀ ਚਾਹੀਦਾ ਸੀ।
ਧੰਨਵਾਦ ਜੀ।